ਮੰਨ ਲਓ ਵੀ ਵੱਡਾ ਛੋਟਾ ਆਪਦੇ ਮੁਤਾਬਕ ਸਾਈ ਤੇ ਤਿਆਰ ਕਰਾਉਣਾ ਹੋਵੇ, ਤੁਸੀਂ ਉਹ ਵੀ ਤਿਆਰ ਕਰ ਦਿੰਦੇ ਹੋ?
ਹਾਂ ਹਾਂ ਵੀਰੇ, ਹਾਂ।
ਲਓ ਜੀ, ਕਿਸੇ ਨੇ ਕੋਈ ਟਰਾਲਾ, ਟਰਾਲੀ ਜਾਂ ਮੰਨ ਲਓ ਗੱਠਾਂ ਵਾਲਾ ਜਿਹੜਾ ਅਮ, ਕੀ ਕਹਿੰਦੇ ਨੇ ਉਹਨੂੰ ਵੀ ਚਾਸੀ, ਗੱਠਾਂ ਵਾਲੀ ਚਾਸੀ ਤਿਆਰ ਕਰਾਉਣੀ ਹੈ ਨਾ, ਬਾਈ ਜੀ ਹੋਰਾਂ ਨਾਲ ਕਰੋ ਸੰਪਰਕ।
ਚਾਸੀ ਚਾਸੀ ਵੀਰੇ, ਹਾਂ
ਸਾਈ ਦੇ ਕਿਲਮਾਂ ਦੇ ਹਿਸਾਬ ਨਾਲ ਵੀ ਤਿਆਰ ਕਰਕੇ ਦੇਣਗੇ। ਜਿਹੜਾ ਮਰਜ਼ੀ ਸਾਈਜ਼ ਕਹਿ ਦਿਓ, ਬਾਈ ਜੀ ਹੋਰੀ ਉਹੀ ਸਾਈਜ਼ ਤੁਹਾਨੂੰ ਤਿਆਰ ਕਰਕੇ ਦੇਣਗੇ, ਹਨਾ?
ਹਾਂ ਹਾਂ।
ਆਪਾਂ ਮੰਡੀ ਦੇ ਵਿੱਚ ਖੜੇ ਆ ਤੇ ਬਾਈ ਜੀ ਹੋਰਾਂ ਕੋਲੇ ਨੇ ਬਹੁਤ ਵਧੀਆ ਵਧੀਆ ਦੋ ਟਰਾਲੀਆਂ, ਤੇ ਬਾਕੀ ਬਾਈ ਜੀ ਨਾਲ ਆਪਾਂ ਕਰਦੇ ਆ ਗੱਲਬਾਤ। ਤੇ ਹਿੰਮਤ ਤੂੰ ਮਾਰਦੇ ਟਰਾਲੀਆਂ ਦੀ ਝਾਕ। ਤੇ ਬਾਈ ਜੀ, ਇਹ ਟਰਾਲੀ ਆ ਗਈ ਆਪਣੇ, ਕੀ ਰੇਟ ਰੂਟ ਰੱਖਿਆ ਜੀ? ਕਿੰਨਾ ਇਹਦੇ ਤੇ ਜਿਹੜਾ ਮਾਲ ਲੱਗਿਆ, ਕਿਹੜੇ ਉਸ ਦਾ ਲੱਗਿਆ ਜੀ, ਕਿੰਨੇ ਗੇਜ ਦਾ ਮਾਲ ਹੋਊ?
ਐਮ ਸੀ ਦੀ ਚਾਸੀ ਹੈ ਵੀਰੇ, ਅੱਠ ਇੰਚੀ ਅੱਠ ਟਰਨ ਦੀ ਤੇ ਬਾਰਾਂ ਗੇਜ ਸਾਈਡ ਲੱਗੀ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ, ਬਾਰਾਂ ਗੇਜ।
ਹਾਂਜੀ, ਅੱਠ ਗੇਜ ਫਰਸ਼ ਲੱਗਿਆ ਵੀਰੇ ਟਾਟਾ ਦਾ ਥੱਲੇ।
ਠੀਕ ਹੈ ਜੀ, ਟਾਟਾ ਦਾ ਫਰਸ਼ ਲੱਗਿਆ ਹੋਇਆ, ਅੱਠ ਗੇਜ ਦਾ ਹੈ ਨਾ ਜੀ।
ਹਾਂਜੀ ਹਾਂਜੀ, ਸਵਾ ਦੋ ਬਾੜ ਆ ਜੀ ਤੇ ਬੈੱਡ ਦੀ ਉਚਾਈ ਤਿੰਨ ਫੁੱਟ।
ਤੇ ਅੱਛਾ, ਬਿੱਡ ਦੀ ਆ ਗਈ ਤਿੰਨ, ਸਵਾ ਦੋ ਬਾੜ ਆ ਗਈ।
ਹਾਂਜੀ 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 ਹਾਂਜੀ।
ਮੰਨ ਲਓ ਕਹਿਣ ਦਾ ਭਾਵ ਵੀ ਸਵਾ ਪੰਜ ਤਿਆਰ ਹੈ। ਹਾਂਜੀ, ਆਹ ਦੇਖ ਸਕਦੇ ਹੋ, ਬਹੁਤ ਵਧੀਆ। ਤੇ ਟਾਇਰ ਟੂਰ ਵੀ ਪੂਰੇ ਵਧੀਆ ਪਏ ਨੇ ਇਹਦੇ। ਤੇ ਜਿਹੜਾ ਜੈਕ ਹੈ ਜੀ,
ਬਾਕੀ ਰੇ ਦਸ ਨਟੀ ਹਿੱਸਾ ਜੀ ਇਹਦੇ।
ਠੀਕ ਹੈ ਜੀ, ਦਸ ਦਸ ਨਟਾ ਆ ਗਿਆ ਬਈ ਜਿਹੜਾ ਇਹਦਾ ਹਿੱਸਾ।
ਹਾਂਜੀ,
ਤੇ ਟਾਟਾ ਦੀ ਹੱਬ ਚ ਜਿਹੜੀ ਇਹਦੀ ਬਾਈ ਜੈਕ ਦੀ ਕਪੈਸਿਟੀ ਉਹ ਕਿੰਨੀ ਕੁ ਇਹਦੀ?
ਟਾਟਾ ਦੀ ਹੱਬ ਚ ਆ ਵੀਰੇ। ਇਹਦਾ ਐਂ ਸਮਝ ਲਓ ਵੀਰੇ ਪੰਦਰਾਂ ਟਨ ਦਾ ਜੱਕਾ ਇਹ।
ਠੀਕ ਹੈ ਜੀ, ਪੰਦਰਾਂ ਟਨ ਤੱਕ ਦੀ ਇਹਦੀ ਕਪੈਸਿਟੀ ਹੈਗੀ ਹੈ।
ਹਾਂਜੀ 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 ਹਾਂਜੀ।
ਲਓ ਜੀ, ਬਹੁਤ ਹੀ ਵਧੀਆ ਸਾਫ ਹੀ ਹੈ, ਪੂਰੀ ਘੈਂਟ ਹੈ ਟਰਾਲੀ। ਆ ਜਾ ਹਿੰਮਤ, ਮਾੜਾ ਦਿਖਾ ਦੇ ਇੱਧਰ। ਤੇ ਬਾਈ ਜੀ ਦੀ ਕੀ ਮੰਗ ਮੰਗਾਈ ਰੱਖੀ ਹੈ ਬਾਈ ਜੀ ਆਪਾਂ?
ਇਹਦੀ ਵੀਰੇ ਹੁਣ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਬਈ।
ਠੀਕ ਹੈ ਜੀ, ਤੇ ਆਪਾਂ ਲੈਣ ਦੇਣ?
ਹਾਂਜੀ, ਬਾਕੀ ਬਾਕੀ ਐਂ ਤੁਹਾਡੀ ਵੀਡੀਓ ਦੇਖ ਕੇ ਆਊ, ਕੋਈ ਗੱਲ ਨਹੀਂ, ਪੰਜ ਕੁ ਹਜ਼ਾਰ ਰੁਪਇਆ ਅਡਾਊਂਸ ਕਰ ਲਿਆ।
ਠੀਕ ਹੈ ਜੀ। ਲਓ ਜੀ, ਬਾਈ ਜੀ ਹੋਰਾਂ ਨੇ ਇਹਦੇ ਪੰਜ ਹਜ਼ਾਰ ਰੁਪਏ ਦਾ ਦਿੱਤਾ ਡਿਸਕਾਊਂਟ। ਦੇਖ ਸਕਦੇ ਹੋ ਟਰਾਲੀ ਪੂਰੀ ਛਿੱਕੇ ਬੰਦ ਬਣਾਈ ਹੋਈ ਆ ਬਾਈਆਂ ਨੇ ਤੇ ਘੈਂਟ ਕੰਮ ਹੈ ਪੂਰਾ। ਤੇ ਬਾਕੀ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ ਹਨਾ। ਤੇ ਆਹ ਦੂਜੀ ਟਰਾਲੀ ਵਾਲੀ ਵੀ ਆਪਾਂ ਪਾ ਦਈਏ ਚਾਨਣਾ ਜੀ, ਹਨਾ।
ਇਹਦੇ ਬਸ ਵੀਰੇ ਰੰਗ ਨਹੀਂ ਹੋਇਆ, ਉਹ ਚੀਜ਼ ਸੇਮ ਹੀ ਆ ਜਮਾ।
ਠੀਕ ਹੈ ਜੀ, ਹਾਂ, ਮੰਨ ਲਓ ਵੀ ਹਜੇ ਰੰਗ ਨਹੀਂ ਹੋਇਆ ਇਹ ਚੀਜ਼ ਤੇ।
ਹਾਂਜੀ ਹਾਂਜੀ।
ਤੇ ਇੱਕ ਉਹ ਜਿਹੜੀ ਸਾਈਡ ਵਾਲੀ ਜਾਲੀ ਹੈ,
ਹਾਂ ਵੀਰੇ, ਇੱਕੋ ਬਸ ਉਹ ਜਾਲੀ ਨਹੀਂ ਲੱਗੀ ਇਹਦੇ, ਬਸ ਹੋਰ ਸਾਰੀ ਕੁੱਲ ਚੀਜ਼ ਉਵੇਂ ਆ।
ਹਾਂ ਬਸ ਸੇਮ ਹੀ ਆ ਗਈ ਜਮਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਮੰਗ ਮੰਗਾਈ ਰੱਖੀ ਹੈ ਜੀ? ਕਈ ਵਾਰੀ ਕਿਸੇ ਭਰਾ ਨੇ ਕੋਈ ਵੱਖਰੇ ਤਰ੍ਹਾਂ ਦਾ ਰੰਗ ਕਰਾਉਣਾ ਹੁੰਦਾ ਹਨਾ।
ਇਹਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਈ।
ਠੀਕ ਹੈ ਜੀ। ਲਓ ਜੀ, ਇਹਦੀ ਹੈਗੀ ਜਿਹੜੀ ਮੰਗ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ, ਮੌਕੇ ਤੇ ਮਾੜਾ ਮੋਟਾ ਹਲਕਾ ਫੁਲਕਾ ਮਾਨਤਾਨ ਹੋ ਜੂ। ਇਹ ਟਰਾਲੀ ਵੀਰੇ ਹੋਰਾਂ ਨੇ ਕੋਰੀ ਤਾਂ ਰੱਖੀ ਹੈ, ਕਈ ਵਾਰੀ ਕਿਸੇ ਭਰਾ ਨੇ ਕੋਈ ਆਪਣੀ ਪਸੰਦੀਦਾ ਰੰਗ ਕਰਾਉਣਾ ਹੁੰਦਾ ਨਾ, ਉਹਦੇ ਵਾਸਤੇ ਬਾਈ ਜੀ ਹੋਰਾਂ ਨੇ ਕੋਰੀ ਰੱਖੀ ਹੋਈ ਹੈ ਇਹ। ਤੇ ਵੇਖ ਸਕਦੇ ਹੋ ਟਾਇਰ ਟੂਰ ਪੂਰੇ ਵਧੀਆ ਨੇ। ਤੇ ਜੈਕ ਵੀਰੇ ਇਹਦੇ ਵੀ ਉਹੀ ਹੈ ਪੰਦਰਾਂ ਟਨ ਦਾ।
ਪੰਦਰਾਂ ਟਨ ਦਾ, ਪੰਦਰਾਂ ਟਨ ਦਾ ਵੀਰੇ।
ਆ ਜਾ ਇਹਨੂੰ ਪਹਿਲਾਂ ਕਈ ਵਾਰੀ ਭਰਾਵਾਂ ਦਾ ਭੁਲੇਖਾ ਵੀ ਆਪਾਂ ਦੂਰ ਕਰਦੀ ਆ। ਜਿਹੜੀ ਚਾਦਰ ਲੱਗੀ ਹੋਈ ਨਾ ਫਰਸ਼ ਦੀ, ਉਹੀ ਅੱਠ ਗੇਜ ਹੀ ਆ ਗਈ ਬਾਈ ਜੀ।
ਅੱਠ ਗਏ ਚ, ਹਾਂ ਵੀਰੇ, ਟਾਟਾ ਦੀ ਚਾਦਰ ਹੈ ਇਹ ਵੀ।
ਠੀਕ ਹੈ, ਟਾਟਾ ਦੀ ਚਾਦਰ ਹੈ ਪੂਰੀ ਘੈਂਟ। ਬਾਕੀ ਸਿਰੇ ਟਾਟਾ ਦਾ ਤਾਂ ਨਾਂ ਚੱਲਦਾ ਬਾਈ, ਹਾਂ ਬ੍ਰਾਂਡ ਚੀਜ਼ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂਜੀ। ਆਹ ਸਾਈਡ ਤੇ ਜਿਵੇਂ ਜਸਤੀ ਤਿੰਨੇ ਟਰਾਲੀਆਂ ਤੇ ਜਸਤੀ ਲੱਗੀ ਆ ਜੀ।
ਠੀਕ ਹੈ, ਇਹ ਤੇ ਦਿਸਤੀ ਲੱਗੀ ਹੋਈ ਹੈ ਜੀ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਸਿਰੇ ਦਾ ਜਿਹੜਾ ਡੱਲ ਹੈ ਬਾਈ ਜੀ, ਇਹ ਵਿਚਾਲੋਂ ਸੈਂਟਰ ਚੋਂ ਖੁੱਲਦਾ ਹੈ ਨਾ।
ਹਾਂ ਵੀਰੇ, ਦੋ ਫਾੜ ਪਰ ਡਾਲਾ ਜੀ।
ਹਾਂ, ਦੋ ਫਾੜ ਕਹਿ ਦਈਏ ਆਪਾਂ। ਤੇ ਇੱਕ ਉਹ ਬਾਈ ਜੀ ਜਿਹੜਾ ਆਪਾਂ ਝੋਨੇ ਦੀਆਂ ਗੱਠਾਂ ਵਾਲਾ ਨਹੀਂ ਹੁੰਦਾ, ਜਿਵੇਂ ਉਹ ਗੱਠਾਂ ਜਿਹੀਆਂ ਬਣਦੀਆਂ, ਝਾਂਗਾ ਕੀ ਕਹਿੰਦੇ ਉਹਨਾਂ ਨੂੰ, ਉਹ
ਹਾਂ, ਉਹਨੂੰ ਚਾਸੀ ਵੀਰੇ, ਹਾਂ, ਗੱਠਾਂ ਵਾਲੀਆਂ ਚਾਸੀਆਂ ਬਾਈ।
ਗੱਠਾਂ ਵਾਲੀ, ਤੇ ਉਹ ਵੀ ਤਿਆਰ ਕਰਦੇ ਆ।
ਹਾਂਜੀ।
ਉਹ ਕਿੰਨੇ ਕੁ ਫੁੱਟ ਤੱਕ ਆਪਾਂ ਤਿਆਰ ਕਰਦੇ ਨੇ ਬਾਈ?
ਉਹ ਵੀਰੇ ਚੌਵੀ ਤੋਂ ਲੈ ਕੇ ਤੀਹ ਤੱਕ ਵੀਰੇ।
ਚੌਵੀ ਫੁੱਟ ਤੋਂ ਲੈ ਕੇ ਤੀਹ ਫੁੱਟ ਤੱਕ ਤਿਆਰ ਕਰਦੇ ਬਾਈ, ਹਨਾ?
ਤੀਹ ਫੁੱਟ ਤੱਕ।
ਤੇ ਬਾਕੀ ਫਿਰ ਬਾਈ ਜੀ ਆਪਣੀ ਵਰਕਸ਼ਾਪ ਦਾ ਐਡਰੈਸ ਵੀ ਬੜਾ ਤੁਸੀਂ ਦੱਸ ਦਿਓ ਜੀ।
ਪਿੰਡ ਘੁੰਮਣ ਕਲਾਂ ਜੀ, ਪੱਟੇ ਰੋਡ ਦੇ ਉੱਪਰ ਜੀ।
ਠੀਕ ਹੈ ਜੀ। ਆ ਜਾ ਹਿੰਮਤ, ਮੜਾ ਇੱਧਰ ਝਾਤ ਮਾਰ ਦੇ।
ਪੈਟਰੋਲ ਪੰਪ ਦੇ ਸਾਹਮਣੇ।
ਪੈਟਰੋਲ ਪੰਪ ਦੇ ਸਾਹਮਣੇ ਵੀਰੇ ਹੋਰਾਂ ਦਾ ਨੰਬਰ ਆ ਹੈਗਾ ਤੇ ਬਾਕੀ ਆਪਾਂ ਸਕਰੀਨ ਤੇ ਬਾਈ ਦਾ ਨੰਬਰ ਛੱਡਾਂਗੇ, ਹਨਾ?
ਹਾਂ ਹਾਂ।
ਤੇ ਇੱਕ ਬਾਈ ਆਪਾਂ ਮੂਹਰੇ ਵੀ ਕਹਿੰਦੇ ਸੀ ਹੁੱਕ ਵਾਲਾ ਸਿਸਟਮ, ਆ ਜਾ ਹਿੰਮਤ, ਬੜਾ ਹੁੱਕ ਵਾਲਾ ਸਿਸਟਮ ਵੀ ਆਪਾਂ ਦਿਖਾ ਦਈਏ। ਕਈ ਵਾਰੀ ਨਾ ਗੱਲ ਭੁਲੇਖੇ ਜਿਹੇ 'ਚ ਰਹਿ ਜਾਂਦੀ ਹੈ। ਇੱਕ ਬਾਈ ਜਿਹੜੀ ਆਪਾਂ ਹੁੱਕ ਦਾ ਕਹਿੰਦੇ ਸੀ ਨਾ ਇਹਦੇ,
ਇਹ ਵੀਰੇ ਜਿਵੇਂ ਮੱਸੀ ਗਾਟਾ ਕਹਿ ਦਈਏ ਆਪਾਂ, ਜਿਵੇਂ ਵੀ ਪਹੀ ਤੋਂ ਮੋੜਨਾ ਵੀਰੇ, ਕਿੰਨੀ ਮਰਜ਼ੀ ਭੀੜੀ ਉਹ ਤੋਂ ਮੋੜ ਦੋ ਵੀ ਐਲ ਟਾਈਪ ਬਣ ਜਾਂਦਾ ਜਮਾਂ।
ਠੀਕ ਹੈ, ਇਹ ਮੱਛੀ ਘਾਟਾ ਕਹਿੰਦੇ ਹਾਂ।
ਆਏ ਨਹੀਂ ਹੈਗਾ ਵੀ ਟਾਇਰ ਲੱਗ ਜੂਗਾ ਜੀ ਛੇਲੇ ਨੂੰ।
ਉਹ ਕਈ ਵਾਰੀ ਕਿਸੇ ਨੇ ਦੇਖਦਾ ਆਪਾਂ ਗੁੱਡੀ ਅੜ ਜਾਂਦੀ ਸੀ, ਕਹਿਣ ਦਾ ਭਾਵ ਵੀ ਉਹ ਗੁੱਡੀ ਵਾਲਾ ਸਿਸਟਮ ਉਹ ਨਹੀਂ ਹੈਗਾ ਇਹਦੇ ਚ, ਹੈ ਨਾ?
ਹਾਂਜੀ ਹਾਂਜੀ
ਵੀ ਗੁੱਡੀ ਨਹੀਂ ਅੜਦੀ ਕਿਸੇ ਤਰ੍ਹਾਂ।
ਭਾਈ ਜਮਾਂ ਘੱਟ ਤੋਂ ਘੱਟ ਹੈ ਜੀ ਜਮਾਂ, ਵੀ ਲੱਗੂਆ ਇਹ ਨਹੀਂ ਹੈਗਾ ਇਹ ਵੀ ਹੁਣ ਅਣਜਾਣ ਬੰਦਾ ਦਾ ਲਾ ਹੀ ਦਿੰਦਾ ਜੀ, ਤੁਹਾਨੂੰ ਪਤਾ ਜੀ।
ਠੀਕ ਹੈ ਜੀ।
ਘੁੰਮ ਕੇ ਕਿੱਧਰ ਦੀ?
ਲਓ ਜੀ, ਬਾਕੀ ਵੀਰੇ ਹੋਰਾਂ ਦਾ ਆਪਾਂ ਨੰਬਰ ਸਕਰੀਨ ਤੇ ਛੱਡਾਂਗੇ। ਬਾਈ ਜੀ ਆਪਦਾ ਦੁਬਾਰੇ ਵੀ ਨੰਬਰ ਬੋਲ ਦਿਓ ਮਾੜਾ ਜਿਹਾ।
ਚੁਰਾਨਵੇਂ ਛੇ ਅਠਤਾਲੀ ਤਰੇਹਠ ਛੇ ਤਰਤਾਲੀ।
ਤਰੇਹਠ ਛੇ ਤਰਤਾਲੀ।
ਤਰਤਾਲੀ।
ਤੇ ਬਾਕੀ ਜਿਹੜੇ ਬਾਈ ਜੀ ਹੋਰਾਂ ਦੀ ਜਿਹੜੀ ਵਰਕਸ਼ਾਪ ਉਹਦਾ ਆਪਾਂ ਪੂਰਾ ਐਡਰੈਸ ਪਾਵਾਂਗੇ, ਸੋ ਮੌਕਾ ਜ਼ਰੂਰ ਦਿਓ। ਧੰਨਵਾਦ।